ਤੋਂ ਪਹਿਲਾਂ ਪੀਟੀਸੀ ਚ ਤਾਂ ਤੇ ਤੁਸੀਂ ਚਲਾਉਣੀ ਹੈ ਪ੍ਰੈਸ ਕਾਨਫਰੰਸ, ਫਿਰ ਲਾਈਵ ਚਲਾ ਲਓ, ਨਹੀਂ ਉਹਨਾਂ ਨੇ ਕੱਟ ਦੇਣੀ। ਸਭ ਤੋਂ ਪਹਿਲਾਂ thank you everybody, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਛੋਟੇ ਜਿਹੇ ਬੁਲਾਵੇ ਤੇ ਹਮੇਸ਼ਾ ਸਾਰੇ ਜਾਣੇ ਆਉਂਦੇ ਹੋ ਤੇ ਸਾਡੀ ਜਿਹੜੀ ਆਵਾਜ਼ ਹੈ ਆਪੋਜੀਸ਼ਨ ਦੀ, ਉਹ ਤੁਸੀਂ ਪੰਜਾਬ ਦੇ ਹਰ ਵਿਅਕਤੀ ਤੱਕ ਪਹੁੰਚਾਉਣ ਦਾ ਕੰਮ ਕਰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ 4-5 ਦਿਨ ਪਹਿਲਾਂ ਜਿਹੜੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਏ ਹੋਏ ਨਤੀਜਿਆਂ ਦੇ ਮੁਤਲਕ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਕਰ ਰਿਹਾ, ਕਿਉਂਕਿ ਜਿਸ ਪ੍ਰਕਾਰ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਹੈ, ਜਿਸ ਪ੍ਰਕਾਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹੈ, ਸੋ ਮੈਂ ਮਹਿਸੂਸ ਕੀਤਾ ਕਿ ਮੈਨੂੰ ਪੰਜਾਬ ਦੀ ਲੋਕਾਂ ਤੱਕ ਜਿਹੜੀ ਸਹੀ ਆਵਾਜ਼ ਹੈ ਉਹ ਮੈਨੂੰ ਪਹੁੰਚਾਉਣੀ ਚਾਹੀਦੀ। ਸੋ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੀ ਜ਼ਰੂਰਤ ਪਈ। ਬੇਸ਼ੱਕ ਆਮ ਆਦਮੀ ਪਾਰਟੀ ਨੇ ਬੜੀ ਚਲਾਕੀ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਔਰ ਨਵੇਂ ਤੌਰ ਤਰੀਕਿਆਂ ਦੇ ਨਾਲ ਇਹ ਚੁਣਾਵ ਦੇ ਵਿੱਚ ਆਪਣਾ ਰੋਲ ਅਦਾ ਕੀਤਾ। ਤੁਹਾਨੂੰ ਪਤਾ ਹੋਣਾ ਹੈ ਕਿ ਵਰੁਣ ਐਸਐਸਪੀ ਦੀ ਪਹਿਲੀ ਜਿਹੜੀ ਉਹ ਆਡੀਓ ਲੀਕੇਜ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਆਪਾਂ, ਕਿਉਂਕਿ ਉਹਦੇ ਵਿੱਚ ਇਹ ਢੰਗ ਦੱਸਿਆ ਗਿਆ ਸੀ ਕਿ ਇਸ ਵਾਰ ਆਪਾਂ ਪੇਪਰ ਰਿਜੈਕਸ਼ਨ ਦੀ ਬਜਾਏ ਕਿਸ ਤਰ੍ਹਾਂ ਉੱਥੋਂ ਤੱਕ ਬੰਦੇ ਪਹੁੰਚਣ ਨਹੀਂ ਦੇਣੇ ਔਰ ਕਿਸ ਤਰ੍ਹਾਂ ਲੋਕਾਂ ਨੂੰ ਰੋਕਣਾ ਹੈ ਤਾਂ ਜੋ ਨੋਮੀਨੇਸ਼ਨ ਨਾ ਭਰਨ। ਉਹ ਸਾਰੀ ਗੱਲ ਦਾ ਵਰੁਣ ਸ਼ਰਮਾ ਦੀ ਇੱਕ ਐਸਐਸਪੀ ਮੌਜੂਦਾ ਦੀ ਡੀਐਸਪੀ ਨਾਲ ਆਡੀਓ ਟੇਪ ਇਹ ਗੱਲ ਦਰਸਾਉਂਦੀ ਹੈ ਕਿ ਕਿਸ ਪ੍ਰਕਾਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੋਇਆ। ਔਰ ਤੁਹਾਨੂੰ ਪਤਾ ਕਿ ਕਈ ਜਗ੍ਹਾ ਤੇ ਪੋਲਿੰਗ ਸਟਾਰਟ ਹੋਣ ਤੋਂ ਪਹਿਲਾਂ ਬੈਲਟ ਪੇਪਰਸ ਜਿਹੜੇ ਹੈ ਉਹ ਬਾਹਰ ਆ ਗਏ ਸਨ ਔਰ ਉਹ ਸੋਸ਼ਲ ਮੀਡੀਆ 'ਚ ਚਰਚਾ ਦਾ ਵਿਸ਼ਾ ਸਨ ਕਿ ਹਜੇ ਤਾਂ VOTING ਸ਼ੁਰੂ ਨਹੀਂ ਹੋਈ ਤੇ ਬੈਲਟ ਪੇਪਰ ਕਿੱਥੋਂ ਆਏ ਤੇ ਕਿੱਦਾਂ ਆ ਗਏ।
ਬਹੁਤ ਸਾਰਾ ਪ੍ਰਚਾਰ ਇਹ ਕੀਤਾ ਗਿਆ ਕਿ ਕਈ ਪੱਤਰਕਾਰ ਸਾਥੀਆਂ ਨੇ ਵੀ ਲਿਖਿਆ ਕਿ ਮਾਲਵਾ 'ਚ ਬਹੁਤ ਅੱਛਾ ਕਿਸੇ ਨੇ ਪਰਫਾਰਮ ਕੀਤਾ ਹੈ, ਦੁਆਬਾ 'ਚ ਕਿਸੇ ਨੇ ਕੀਤਾ ਹੈ। ਸੋ ਮੈਂ ਅੱਜ ਉਹ ਸਾਰਾ ਜਿਹੜਾ ਲੇਖਾ ਜੋਖਾ ਹੈ ਚੋਣਾਂ ਦਾ, ਉਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਉਹ ਲੇਖਾ ਜੋਖਾ ਕੀ ਹੈ? ਮੈंने ਕਿੱਧਰ ਗਈ? ਉਹ ਲੇਖਾ ਜੋਖਾ ਇਹ ਹੈ ਕਿ 347 ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਹੋਏ, 347 ਸੀਟਾਂ ਸਨ ਟੋਟਲ, ਤੇ ਚੁਣਾਵ ਇਹਨਾਂ ਨੇ ਲਿਖਿਆ, ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਕਿਹਾ ਕਿ ਅਸੀਂ 220 ਸੀਟਾਂ ਜਿੱਤ ਗਏ ਤੇ ਸ਼੍ਰੋਮਣੀ ਅਕਾਲੀ ਦਲ 46 ਸੀਟਾਂ ਜਿੱਤ ਗਿਆ, ਜਿਹੜਾ ਇਹਨਾਂ ਨੇ ਰਿਜ਼ਲਟ ਕੀਤਾ, ਤੇ ਬੀਜੇਪੀ 6, ਅਦਰਸ 11। ਇਸ ਹਿਸਾਬ ਨਾਲ ਜਦੋਂ ਅਸੀਂ ਅੰਕੜੇ ਮਿਲਾਉਣੇ ਆ ਤਾਂ ਕਾਫੀ ਵੱਡੇ ਅੰਕੜੇ ਬਣ ਜਾਂਦੇ ਆ। ਐਗਜ਼ੈਕਟ ਕੀ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। 347 ਸੀਟਾਂ ਚੋਂ ਬਾਈਕਾਟ ਕਰ ਦਿੱਤਾ ਗਿਆ 18 ਸੀਟਾਂ ਤੇ। ਬਾਈਕਾਟ ਕਿਉਂ ਕੀਤਾ? ਕਿਉਂਕਿ ਕਈ ਜਗ੍ਹਾ ਤੇ ਕੁੱਟ ਮਾਰ, ਪੱਗਾਂ, ਜਿਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਵੀਡੀਓ ਆਈ ਤੇ ਕਿਹਾ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ, ਇਹ ਤਾਂ ਲਹਿੰਦੀਆਂ ਤੇ ਬੱਝਦੀਆਂ ਰਹਿੰਦੀਆਂ, ਡੇਰਾ ਬਾਬਾ ਨਾਨਕ। ਇਹ ਵੀ ਜੀਰਾ ਦੇ ਵਿੱਚ ਰਾਤ ਨੂੰ 1 ਵਜੇ ਤੱਕ ਸਾਡਾ ਧਰਨਾ ਪ੍ਰਦਰਸ਼ਨ ਕੁਲਬੀਰ ਸਿੰਘ ਜੀਰਾ ਨੇ ਕੀਤਾ। ਸੁਖ ਸਰਕਾਰੀਆ ਸਾਹਿਬ ਤੇ ਗੋਲੀਆਂ ਚਲਾਤੀਆਂ 307 ਦੇ ਪਰਚੇ ਦੇ ਵਿੱਚ ਰਾਜਾ ਸੰਸੀ। ਇਸ ਤਰ੍ਹਾਂ ਮਜੀਠਾ, ਅਜਨਾਲਾ, ਜਿੱਥੇ ਬਾਈਕਾਟ ਹੋ ਗਿਆ, ਫੋਰ ਐਗਜ਼ਾਮਪਲ, ਉਹਨਾਂ 18 ਸੀਟਾਂ ਨੂੰ ਬਾਈਕਾਟ ਹੋਇਆਂ ਨੂੰ ਵੀ ਆਮ ਆਦਮੀ ਪਾਰਟੀ ਨੇ ਆਪਦੇ ਹਿੱਸੇ 'ਚ ਗਿਣ ਲਿਆ। ਫਿਰ ਅਨਅਪੋਜ਼ਡ 11, ਐਸਐਸਪੀ ਵਰੁਣ ਦਾ ਤਰੀਕਾ ਕਿ ਕਿੱਦਾਂ ਘਰ ਵਾਲੀ ਨੂੰ ਫੜ ਕੇ ਜਾਂ ਘਰ ਵਾਲੀ ਨੂੰ ਡਰਾ ਕੇ, ਧਮਕਾ ਕੇ ਕਾਗਜ਼ ਨਹੀਂ ਭਰਨ ਦੇਣੇ, ਤੇ 11 ਸੀਟਾਂ ਅਨਅਪੋਜ਼ਡ ਜਿਹੜੀਆਂ ਡਿਕਲੇਅਰ ਹੋ ਗਈਆਂ। ਪੰਜ ਸੀਟਾਂ ਤੇ ਪੇਪਰ ਪਾੜਤੇ। ਆਊਟ ਆਫ 347, ਪੰਜ ਸੀਟਾਂ ਤੇ ਫਾਈਲਾਂ ਪਾੜਨ ਦੀ ਸ਼ਿਕਾਇਤ ਤੇ ਵੀਡੀਓਜ਼ ਤੁਹਾਨੂੰ ਮਿਲੀਆਂ ਹੋਣੀਆਂ। ਆਮ ਟਾਕਿੰਗ ਅਬਾਊਟ 347 ਚੋਂ ਪੰਜ। 32 ਇਹਨਾਂ ਚੋਂ ਔਨ ਰਿਕਾਰਡ ਹੈ ਕਿ ਪੇਪਰ ਰਿਜੈਕਟ ਕਰ ਦਿੱਤੇ ਗਏ, 32।
ਤੇ ਚੁਣਾਵ ਹੋਇਆ 263 ਤੇ। ਆਊਟ ਆਫ 347, 263 ਤੇ ਚੁਣਾਵ ਹੋਇਆ, ਜਿਹਦੇ ਵਿੱਚੋਂ ਆਈਐਨਸੀ ਯਾਨੀ ਕਿ ਕਾਂਗਰਸ ਪਾਰਟੀ 62 ਸੀਟਾਂ ਲੈ ਗਈ ਤੇ ਆਮ ਆਦਮੀ ਪਾਰਟੀ 136 ਸੀਟਾਂ ਲੈ ਗਈ ਤੇ 46 ਸੀਟਾਂ ਐਗਜ਼ੈਕਟ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪਤਾ ਨਹੀਂ ਹੈ, ਜੋ ਉਹ ਕਹਿੰਦਾ ਕਿ ਅਸੀਂ 46 ਸੀਟ ਜਿੱਤੇ। ਥੋੜਾ ਜਿਹਾ ਇਹ ਵੀ ਅੰਕੜਾ ਲਾ ਲਿਓ that who is on number second ਔਰ who is number on first, ਪਹਿਲੇ ਨੰਬਰ ਤੇ ਕੌਣ ਹੈ, ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ। ਤੇ 7 ਸੀਟਾਂ ਬੀਜੇਪੀ ਲੈ ਗਈ। ਕਈ ਕਹਿੰਦੇ ਆ ਜੇ ਅਲਾਇੰਸ ਹੋ ਗਿਆ ਤਾਂ ਫਿਰ 7 ਤੇ 46 ਨੂੰ ਜੋੜ ਵੀ ਦਿਓ। ਤੇ ਅਦਰਸ 11 ਸੀਟਾਂ ਲੈ ਗਏ, ਅਦਰਸ ਇੰਡੀਪੈਂਡੈਂਟ, ਜਿਵੇਂ ਹੁਣ ਦੋ ਸੀਟਾਂ ਔਰਤਾਂ ਬੀਬੀਆਂ ਜਿੱਤ ਗਈਆਂ ਉੱਥੇ, ਇੱਕ ਜਿਹੜਾ ਸਾਥੀ ਦੇ ਬਾਰੇ ਆਉਂਦਾ, ਪਤਾ ਨਹੀਂ ਕੀ ਨਾਮ, ਗੁਰਪ੍ਰੀਤ ਸਿੰਘ। ਹੁਣ ਅਗਲੀ ਗੱਲ ਕਰੀਏ ਬਲਾਕ ਸੰਮਤੀ ਦੀ। ਬਲਾਕ ਸੰਮਤੀ ਦੇ ਬਾਰੇ ਬੜੀਆਂ ਬੜੀਆਂ ਗੱਲਾਂ, ਬੜੀਆਂ ਚਰਚਾਵਾਂ, ਚੀਫ ਮਿਨਿਸਟਰ ਸਾਹਿਬ, ਉਹਨਾਂ ਦੇ ਮੰਤਰੀ ਸਾਹਿਬਾਨ ਉੱਡੇ ਫਿਰ ਰਹੇ ਹਵਾ ਦੇ ਵਿੱਚ ਕਿ ਅਸੀਂ ਫੇਅਰ ਐਂਡ ਫ੍ਰੀ ਇਲੈਕਸ਼ਨ ਕੀਤਾ ਹੈ। ਤੁਸੀਂ ਫੇਅਰ ਐਂਡ ਫ੍ਰੀ ਇਲੈਕਸ਼ਨ ਨਹੀਂ ਕੀਤਾ। ਆ ਜਿਹੜਾ ਸਾਰੇ ਅੰਕੜੇ ਮੈਂ ਤੁਹਾਨੂੰ ਦਰਸਾ ਰਹੇ ਨੇ, ਇੱਥੇ ਤੁਸੀਂ ਧਾਂਦਲੀ ਕੀਤੀ ਹੈ। 2838 ਵੋਟਾਂ, 2838 ਸੀਟਾਂ ਸਨ Punjab ਚ ਬਲਾਕ ਸੰਮਤੀ ਦੀ, 149 ਬਾਈਕਾਟ ਹੋ ਗਈਆਂ, ਜਿਹੜੀਆਂ ਆਪਦੇ ਜੋੜ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋੜ ਲੀਆਂ ਵੀ ਸਾਡੇ ਕੋਲੇ 149 ਇਹ ਜੋੜ ਲੀਆਂ। 212 ਅਨਅਪੋਜ਼ਡ। ਮੁੱਖ ਮੰਤਰੀ ਮਾਨ ਸਾਹਿਬ ਦੀ ਨਵੀਂ ਪਾਲਿਸੀ ਦੇ ਅਧੀਨ Punjab ਦੇ ਪੁਲਿਸ ਆਫੀਸਰਾਂ ਨੇ ਪੁਰਾਣੇ ਪਰਚੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੇ ਪਰਚਿਆਂ ਦਾ ਦਬਾਅ ਬਣਾ ਕੇ, ਔਰ ਜਿਹਦੀ ਸਟ੍ਰੈਟਜੀ ਦਾ ਐਕਸਪੋਜ਼ ਹੋਇਆ ਵਰੁਣ ਸ਼ਰਮਾ ਦੀ ਆਡੀਓ ਵੀਡੀਓ ਆਡੀਓ ਉਹਦੇ ਵਿੱਚ, ਉਹਦੇ ਤਹਿਤ 212 ਅਨਅਪੋਜ਼ਡ ਜਿੱਤ ਗਏ ਜਿੱਥੇ ਕਾਗਜ਼ ਨਹੀਂ ਭਰੇ, ਔਰ 38 ਸੀਟਾਂ ਤੇ ਕਾਗਜ਼ ਪਾੜਤੇ। ਕਿੰਨੀਆਂ ਤੇ ਜੀ? 38 ਸੀਟਾਂ ਤੇ। ਔਰ ਪੇਪਰ ਰਿਜੈਕਸ਼ਨ ਜਿਹੜਾ ਹੋਇਆ ਉਹ 328 ਟੋਟਲ, 2838 ਚੋਂ 328, ਕੋਈ 1100 ਕਹੀ ਜਾਂਦਾ ਹੈ ਆਪਣੀ ਮਰਜ਼ੀ ਨਾਲ ਹੀ, ਜਿਵੇਂ ਜਿਹਨੂੰ ਸੂਟ ਕਰਦਾ ਉਹ ਆਪਣੇ ਅੰਕੜੇ ਪੇਸ਼ ਕਰਦਾ।
328 ਰਿਜੈਕਟ ਹੋਏ ਤੇ 74, 74 ਫੋਰਸਫੁਲੀ ਡਿਕਲੇਅਰ ਕਰ ਦਿੱਤੇ ਗਏ। ਫੋਰ ਐਗਜ਼ਾਮਪਲ, ਗਿੱਦੜਬਾਹਾ ਅਸੀਂ 8 ਸੀਟਾਂ ਜਿੱਤੇ ਜਿਹੜੀਆਂ ਡਿਕਲੇਅਰ ਹੋਈਆਂ। ਰਾਤ ਦੇ 12:30 ਵਜੇ RAJA WARRING ਉੱਥੋਂ ਲਾਈਵ ਹੋ ਰਹੇ। ਦੋ ਸੀਟਾਂ ਛੋਟੇ ਛੋਟੇ ਮਾਰਜਨ ਤੇ ਜਿੱਤੀਆਂ, ਹਰਾ ਦਿੱਤੀਆਂ ਗਈਆਂ। ਐਂਡ ਇਹ ਮੇਰੇ ਨਾਲ ਨਹੀਂ ਹੋਇਆ, ਇਹ Punjab ਦੀਆਂ 74 ਸੀਟਾਂ ਤੇ ਇਸ ਤਰ੍ਹਾਂ ਹੋਇਆ, ਫੋਰਸਫੁਲੀ ਡਿਕਲੇਅਰ ਕਰ ਦਿੱਤੇ ਗਏ ਰਾਤ ਦੇ 12 1 ਵਜੇ ਤੱਕ। ਜ਼ਿਲ੍ਹਾ ਪ੍ਰੀਸ਼ਦ ਵੀ ਸਾਡੀ ਡਿਕਲੇਅਰ ਨਹੀਂ ਹੋ ਰਹੀ ਸੀ, ਜਿਹਨੂੰ ਰਾਤ ਨੂੰ 12:30 1 ਵਜੇ ਲੜਾਈ ਲੜ ਕੇ ਸਰਟੀਫਿਕੇਟ ਲਿਆ ਗਿਆ ਕਿ ਏਡੀਸੀ ਨੂੰ ਘਰੇ ਨਹੀਂ ਜਾਣ ਦਿਆਂਗਾ। ਕੋਟ ਭਾਈ ਦੀ ਜ਼ਿਲ੍ਹਾ ਪ੍ਰੀਸ਼ਦ 40 ਵੋਟਾਂ ਨਾਲ ਕਿ 60 ਵੋਟਾਂ ਨਾਲ ਜਿੱਤੇ। ਸੋ ਇਲੈਕਸ਼ਨ ਹੋਇਆ 2037 ਤੇ, ਜਾਣੀ ਕਿ 838 ਦਾ ਅੰਕੜਾ ਤਾਂ ਮਾਨਯੋਗ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ ਨੇ ਸਮਾਰਟਲੀ ਵੈਸੇ ਹੀ ਆਪਦੇ ਖਾਤੇ 'ਚ ਜੋੜ ਲਿਆ। ਚੁਣਾਵ ਹੋਇਆ 2037 ਤੇ ਆਈਐਨਸੀ 630 ਵੋਟਾਂ ਸੀਟਾਂ ਜਿੱਤ ਗਈ, ਇੰਡੀਅਨ ਨੈਸ਼ਨਲ ਕਾਂਗਰਸ, ਔਰ ਆਮ ਆਦਮੀ ਪਾਰਟੀ 806 ਸੀਟਾਂ ਤੇ ਜੇਤੂ ਰਹੀ। ਸ਼੍ਰੋਮਣੀ ਅਕਾਲੀ ਦਲ ਦੀ ਫਿਗਰ ਸਾਡੇ ਕੋਲੇ 420 ਦੀ ਹੈ, ਪਰ ਉਹ 445 ਆਪ ਕਹਿੰਦੇ ਆ ਵੀ ਅਸੀਂ ਜਿੱਤੇ। ਤੇ ਤਕਰੀਬਨ 66 ਸੀਟਾਂ ਬੀਜੇਪੀ ਲੈ ਗਈ ਤੇ ਅਦਰ 137 ਲੈ ਗਏ ਅਦਰ। ਸੋ ਕਹਿਣ ਦਾ ਭਾਵ ਸਾਡੇ ਨਾਲੋਂ ਫਰਕ ਆਮ ਆਦਮੀ ਪਾਰਟੀ ਦਾ ਅਗਰ ਲਾਈਏ ਤਾਂ 190 ਸੀਟਾਂ ਦਾ ਫਰਕ ਟੋਟਲ ਹੈਗਾ, ਤੇ ਜਿਹੜੇ ਦੂਜੇ ਉਹ ਸਾਡੇ ਨਾਲੋਂ ਅਗਰ ਫਰਕ ਲਾਈਏ ਤਾਂ 210 ਸੀਟਾਂ, ਜਿਨ੍ਹਾਂ ਨੂੰ ਅੱਜ ਕੱਲ ਬਹੁਤ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ। ਅਸੀਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ। ਹਾਂ, ਅਸੀਂ ਧੰਨਵਾਦੀ ਹਾਂ Punjab ਦੇ ਲੋਕਾਂ ਦਾ ਜਿਨ੍ਹਾਂ ਨੇ ਮੈਂਡੇਟ ਦਿੱਤਾ, ਔਰ ਬਹੁਤ ਸਾਰੀਆਂ ਜਗ੍ਹਾ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਨ ਉਹ ਸਾਡੇ ਸਾਹਮਣੇ ਆਈਆਂ।
ਪਰ ਕਾਂਗਰਸ ਪਾਰਟੀ ਦਾ ਬਹੁਤ ਚੰਗਾ ਪ੍ਰਦਰਸ਼ਨ ਰਿਹਾ। ਕਾਂਗਰਸ ਪਾਰਟੀ ਦੇ ਲੀਡਰਾਂ ਨੇ ਬਹੁਤ ਚੰਗਾ ਕੰਮ ਕੀਤਾ ਔਰ ਸਾਡੀ ਬਹੁਤ ਚੰਗੀ ਪਰਫਾਰਮੈਂਸ ਰਹੀ ਹੈ ਐਜ਼ ਏ ਆਪੋਜੀਸ਼ਨ। ਅਗਰ 2018 ਦੀ ਤੁਸੀਂ ਗੱਲ ਕਰ ਲਓ ਕਿ 2018 ਚ ਕੀ ਹੋਇਆ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਉਂਕਿ ਇਹ ਜਿਹੜੀਆਂ ਚੋਣਾਂ ਹੁੰਦੀਆਂ, ਚਾਹੇ ਪੰਚਾਇਤ ਚੋਣਾਂ ਹੋਣ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, Punjab ਦੇ ਵਿੱਚ ਰੁਝਾਨ ਇਹ ਰਿਹਾ ਕਿ ਆਮ ਤੌਰ ਤੇ ਸਰਕਾਰ ਦੀਆਂ ਚੋਣਾਂ ਹੁੰਦੀਆਂ, ਪਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਬਾਜੀ ਮਾਰੀ, ਚਾਹੇ ਉਹ ਫਗਵਾੜਾ ਸੀ, ਚਾਹੇ ਉਹ ਅੰਮ੍ਰਿਤਸਰ ਸੀ, ਜਲੰਧਰ 'ਚ ਵੀ ਸਾਡਾ ਵਧੀਆ ਰਿਹਾ ਤੇ ਪਟਿਆਲਾ 'ਚ ਜਿਵੇਂ ਲੁੱਟਿਆ ਤੁਹਾਨੂੰ ਪਤਾ ਹੈ। ਪਰ ਮੈਂ 2018 ਦੇ ਰਿਜ਼ਲਟ ਦੱਸਾਂ, ਤੁਸੀਂ ਕੱਢ ਲਿਓ। ਕਾਂਗਰਸ 331 ਸੀਟਾਂ ਤੇ ਸੀ ਤੇ ਸ਼੍ਰੋਮਣੀ ਅਕਾਲੀ ਦਲ 18 ਤੇ ਸੀ, ਬੀਜੇਪੀ 2 ਸੀਟਾਂ ਤੇ ਸੀ ਤੇ ਆਮ ਆਦਮੀ ਪਾਰਟੀ 0 ਸੀ ਇਨ 2018, ਜਦੋਂ ਕਾਂਗਰਸ ਦਾ ਰਾਜ ਸੀ। ਅਗਰ ਬਲਾਕ ਸੰਮਤੀ ਦੀ ਗੱਲ ਕਰੀਏ, ਕਾਂਗਰਸ 2351 ਤੇ ਸੀ। ਇਹ ਰਿਜ਼ਲਟ ਹੈਗਾ ਤੁਹਾਡੇ ਕੋਲੇ, ਵੇਖੋ ਸਕਰੀਨਸ਼ਾਟਸ ਹੈਗੇ ਤੁਹਾਡੇ ਮੀਡੀਆ ਵਾਲਿਆਂ ਦੇ। ਕਾਂਗਰਸ 2351 ਤੇ, ਸ਼੍ਰੋਮਣੀ ਅਕਾਲੀ ਦਲ 353 ਤੇ, ਬੀਜੇਪੀ 63 ਤੇ ਤੇ ਝਾੜੂ 0 ਤੇ। 2894 ਤੋਂ ਝਾੜੂ 0 ਤੇ ਸੀ। ਇਹ 2018 ਦੇ ਅੰਕੜੇ, ਇਹ ਤੁਹਾਡੇ ਸਾਰਿਆਂ ਕੋਲੇ ਹੋਣਗੇ ਜਦੋਂ ਤੁਸੀਂ ਇਹਨੂੰ ਗੂਗਲ ਤੇ ਕਰ ਲਓਗੇ। ਲੇਕਿਨ ਇਸ ਦੇ ਬਾਵਜੂਦ ਵੀ ਸਾਡੇ ਕੇਡਰ ਨੇ ਬਹੁਤ ਚੰਗਾ ਪਰਫਾਰਮ ਕੀਤਾ। ਮੈਂ ਕੇਡਰ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਮੈਂ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਰਿਐਲਿਟੀ ਤੇ ਤੱਥ ਨੇ ਕਿ ਕੌਣ ਪਹਿਲੇ ਨੰਬਰ ਤੇ ਹੈ, ਕੌਣ ਦੂਜੇ ਤੇ ਹੈ, ਕੌਣ ਤੀਜੇ ਤੇ ਹੈ ਔਰ ਕੀ ਕਿਹਦੀ ਕਿਹਦੀ ਪਰਫਾਰਮੈਂਸ ਰਹੀ, ਉਹ ਜੇ ਲੋਕਾਂ ਤੱਕ ਗੱਲ ਸਹੀ ਪਹੁੰਚੇਗੀ ਤਾਂ ਪਤਾ ਚੱਲੇਗਾ। ਕੋਈ ਡਾਇਨਾਸੌਰ ਦੀ ਗੱਲ ਕਰ ਰਿਹਾ ਹੈ, ਕੋਈ ਕਹਿ ਰਿਹਾ ਸਾਡੀ our performance is the best performance, ਅਸੀਂ ਨੀਟ ਐਂਡ ਕਲੀਨ ਇਲੈਕਸ਼ਨ ਕਰਾਏ ਆ, ਫੇਅਰ ਐਂਡ ਫ੍ਰੀ। ਇਹ ਨਹੀਂ ਹੈ। ਜੇ 800 ਤੋਂ ਵੱਧ ਸੀਟਾਂ ਤੇ ਤੁਸੀਂ ਧਾਂਦਲੀ ਦੇ ਨਾਲ ਲੋਕਾਂ ਦੇ ਕਾਗਜ਼ ਰਿਜੈਕਸ਼ਨ ਪਾੜ ਤੇ ਡਿਕਲੇਅਰ ਕਰਤੇ, ਅਨਅਪੋਜ਼ਡ ਹੋ ਗਏ, ਉਹਨਾਂ ਨੂੰ ਤੁਸੀਂ ਇਲੈਕਸ਼ਨ ਨਹੀਂ ਕਹਿ ਸਕਦੇ। ਸੋ ਇਸ ਕਰਕੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਪਈ ਤਾਂ ਜੋ ਲੋਕਾਂ ਦੇ ਸਾਹਮਣੇ ਅਸਲੀ ਸੱਚਾਈ ਪਹੁੰਚੇ। ਤੇ ਮੈਂ ਪ੍ਰੈਸ ਕਾਨਫਰੰਸ ਦੇ ਰਾਹੀਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਔਰ ਵਰਕਰ ਸਾਥੀਆਂ ਦਾ, ਜਿਹੜੇ ਜੁਝਾਰੂ ਹੋ ਕੇ ਥੱਲੇ ਜ਼ਮੀਨ ਤੇ ਲੜ ਰਹੇ ਨੇ, ਔਰ ਐਸੀਆਂ ਸੀਟਾਂ ਵੀ ਹੈਗੀਆਂ, ਅਸੀਂ 126 ਕੇ 27 ਸੀਟਾਂ ਜਿੱਥੇ ਅਸੀਂ 5-5, 7-7 ਵੋਟਾਂ ਦੇ ਨਾਲ ਹਰਾਏ ਗਏ। ਬੜਾ ਸਮਾਰਟਲੀ ਹੋਇਆ, ਜਿੱਥੇ ਅਸੀਂ 250 ਵੋਟ ਤੇ ਜਿੱਤਦੇ ਸਾਂ, 300 ਤੇ, ਉਹ ਪੇਪਰ ਰਿਜੈਕਟ ਕਰਤੇ, ਕੈਂਸਲ ਕਰਤੇ, ਅਨਅਪੋਜ਼ਡ ਡਿਕਲੇਅਰ ਕਰਾਤੇ। ਜਿੱਥੇ ਇਹਨਾਂ ਨੂੰ ਲੱਗਦਾ ਸੀ ਫਸਵੀਆਂ ਟੱਕਰ ਹੈ ਜਾਂ ਅਸੀਂ ਜਿੱਤਾਂਗੇ, ਉਹ ਪੇਪਰਸ ਰਹੇ। ਜਿੱਥੇ ਇਹਨਾਂ ਨੂੰ ਕਲੀਨ ਬੋਲਡ ਲੱਗਦਾ ਸੀਗਾ, ਉਹ ਜ਼ਿਲ੍ਹਾ ਪ੍ਰੀਸ਼ਦ ਵੀ ਉਡਾ ਦਿੱਤੇ ਗਏ, ਜਿਵੇਂ ਮੈਂ ਤੁਹਾਨੂੰ ਦੱਸਿਆ। ਔਰ ਜਿੱਥੇ ਇਹਨਾਂ ਨੂੰ ਕਲੀਨ ਬੋਲਡ ਬਲਾਕ ਸੰਮਤੀ ਚ ਲੱਗਦਾ ਸੀ ਕਿ 500 ਦੇ ਫਰਕ ਨਾਲ ਇਕੱਲੇ ਜਿੱਤਣਗੇ, ਤਾਂ ਜੋ ਪਰਸੈਂਟੇਜ ਆਫ ਵੋਟ ਦਾ ਕਾਫੀ ਅੰਤਰ ਹੋ ਜਾਏਗਾ, ਉਹ ਵੀ ਉਡਾ ਦਿੱਤੇ ਗਏ। ਸੋ ਇਸ ਕਰਕੇ ਬੈਸਟ ਪਰਫਾਰਮੈਂਸ ਕਾਂਗਰਸ ਪਾਰਟੀ ਦੀ ਰਹੀ ਹੈ, ਜਿਹਦੇ ਤੋਂ ਮੈਂ ਬੇਹੱਦ ਖੁਸ਼ ਹਾਂ। ਮੇਰੇ ਕੋਲੇ ਪੇਡ ਸੋਸ਼ਲ ਮੀਡੀਆ ਨਹੀਂ ਹੈ, ਮੇਰੇ ਕੋਲੇ ਉਹ ਚਾਮ ਦਾਮ ਦੰਡ ਭੇਦ ਉਹ ਸਮਾਨ ਨਹੀਂ ਹੈ ਜੋ ਸਿਸੋਡੀਆ ਸਾਹਿਬ ਕਹਿੰਦੇ ਸ਼ਾਮ ਦਾਮ ਦੰਡ ਭੇਦ। ਸਾਡੇ ਕੋਲੇ ਲਿਮਿਟਿਡ ਰਿਸੋਰਸਸ ਦੇ ਰਾਹੀਂ ਅਸੀਂ ਆਪਣਾ, ਜੋ ਕਾਂਗਰਸ ਪਾਰਟੀ ਹਮੇਸ਼ਾ ਸੱਚਾਈ ਬਿਆਨ ਕਰਦੀ ਹੈ, ਸਾਡੇ ਕੋਲੇ 1000 ਕਰੋੜ ਰੁਪਏ ਦਾ ਮੀਡੀਆ ਬਜਟ ਨਹੀਂ ਹੈ ਜਿਹਦੇ ਨਾਲ ਅਸੀਂ ਇੱਕ ਤਰਫਾ ਕੰਮ ਦਿਖਾ ਸਕੀਏ, ਔਰ ਨਾ ਹੀ ਸਾਡਾ ਬਾਪ ਪੰਜ ਵਾਰੀ ਮੁੱਖ ਮੰਤਰੀ ਰਿਹਾ ਹੈ, ਜਿਹਦੇ ਨਾਲ ਅਸੀਂ ਪਿਕਚਰ ਹੋਰ ਕਲੈਰਿਟੀ ਇੱਧਰ ਉੱਧਰ ਘੁਮਾ ਸਕੀਏ। ਸੋ ਇਹੀ ਗੱਲਾਂ ਤੁਹਾਨੂੰ ਕਹਿਣੀਆਂ ਸੀ। ਅੰਤ ਵਿੱਚ ਤੁਹਾਡਾ ਵੀ ਧੰਨਵਾਦ ਔਰ Punjab ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ।
ਪਰਸੈਂਟੇਜ ਦੱਸੋਗੇ ਸਾਡੀ ਕਿੰਨੀ ਕਿੰਨੀ ਹੈ? ਥੋੜਾ ਕਿੰਨੀ ਕਿੰਨੀ ਆਈ ਆਪਣੀ, ਜਿੰਨੇ ਜਿੰਨੀਆਂ ਸੀਟਾਂ ਤੁਸੀਂ ਕਹਿ ਰਹੇ ਹੋ ਵੀ ਐਕਚੁਅਲ ਕਿੰਨੀ?
ਪਰ ਰਾਜਾ ਜੀ, ਤੁਹਾਨੂੰ ਲੱਗ ਨਹੀਂ ਰਿਹਾ ਹੈਗਾ ਕਿ ਇਲੈਕਸ਼ਨ ਕਮਿਸ਼ਨ ਦਾ
ਯਾਰ, ਅਗਰ ਪਰਸੈਂਟੇਜ ਦੀ ਤੁਸੀਂ ਗੱਲ ਕਰੋ ਤਾਂ I think ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਤਕਰੀਬਨ ਮੋਟਾ 23.57 ਦੇ ਲਗਭਗ ਸਾਡੀ ਪਰਸੈਂਟੇਜ ਰਹੀ ਐਂਡ 18 ਦੇ ਲਗਭਗ ਉਹਦੀ ਅਕਾਲੀ ਦਲ। ਬਲਾਕ ਸੰਮਤੀ ਚ ਅਗਰ ਤੁਸੀਂ ਗੱਲ ਕਰੋ ਤਾਂ ਸਾਡੇ ਹਿਸਾਬ ਨਾਲ 30.93 ਸਾਡੀ ਪਰਸੈਂਟੇਜ ਰਹੀ ਹੈ ਔਰ 39.57 ਆਮ ਆਦਮੀ ਪਾਰਟੀ ਰਹੀ ਹੈ ਔਰ ਅਕਾਲੀ ਦਲ is 19.64 and BJP is 3.24 and others are 6.77।
ਪਰ ਰਾਜਾ ਜੀ,
ਤੁਹਾਨੂੰ ਲੱਗਦਾ ਕਿ
ਵਿਸ਼ਾਲ ਜੀ।
ਤੁਹਾਨੂੰ ਲੱਗ ਨਹੀਂ ਰਿਹਾ ਹੈਗਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਸੀਗਾ, ਇਲੈਕਸ਼ਨ ਕਮਿਸ਼ਨ ਉਹਨੂੰ ਨਿਭਾਉਣ ਦੇ ਵਿੱਚ ਬਿਲਕੁਲ ਹੀ, ਕੀ ਕਹਿ ਲਿਆ ਜਾਵੇ ਕਿ ਫੇਲ ਹੋਇਆ, ਕਿਉਂਕਿ ਉਹ ਸੀਟ ਵਾਈਜ਼ ਉਹਨੂੰ ਡਾਟਾ ਦੇਣਾ ਚਾਹੀਦਾ ਸੀਗਾ, ਜਿਹੜੀਆਂ ਪਾਰਟੀਆਂ ਕਿੱਥੇ ਕਿੱਥੇ ਕਿੰਨੀਆਂ ਸੀਟਾਂ ਲੜੀਆਂ ਨੇ, ਐਗਜ਼ੈਕਟ ਫਿਗਰ ਜੇ ਇਲੈਕਸ਼ਨ ਕਮਿਸ਼ਨ ਦਿੰਦਾ ਤਾਂ।
ਵਿਸ਼ਾਲ ਜੀ, ਤੁਸੀਂ ਕਿਹੜੇ ਇਲੈਕਸ਼ਨ ਕਮਿਸ਼ਨ ਦੀ ਗੱਲ ਕਰ ਰਹੇ
ਮੈਂ ਕਾਂਗਰਸ ਵਾਲੇ ਦੇ ਵੀ ਕਰ ਰਿਹਾ ਹੈਗਾ, ਮੌਜੂਦਾ ਦੇ ਵੀ ਕਰ ਰਿਹਾ ਤੇ ਰਾਜ ਦੇ ਵੀ।
ਹੋ? ਕਾਂਗਰਸ ਦਾ ਇਲੈਕਸ਼ਨ ਕਮਿਸ਼ਨ ਦਾ ਹੋਣੀ, ਮੈਂ ਕਹਿ ਰਿਹਾ ਕਿ ਸੈਂਟਰ ਦੀ ਕਰ ਰਹੇ ਹੋ ਕਿ ਇੱਥੋਂ ਦੀ ਕਰ ਰਹੇ ਹੋ?
2018 ਦੇ ਵਿੱਚ ਜਿਹੜਾ ਆਪਾਂ ਗੱਲ ਤਾਂ ਪੰਚਾਇਤ ਸਮਿਤੀਆਂ ਤੋਂ ਕਰ ਰਹੇ ਹਾਂ ਨਾ, ਜ਼ਿਲ੍ਹਾ ਪ੍ਰੀਸ਼ਦ ਦੀ ਕਰ ਰਹੇ ਹਾਂ।
ਰਾਜ ਚੁਣਾਵ ਆਯੋਗ।
ਅੱਛਾ, ਮੈਂ ਕਹਿੰਦਾ ਜਿਹੜਾ ਸੈਂਟਰ ਰਾਜ ਆਯੋਗ ਹੈ, ਸੈਂਟਰ ਦਾ ਹੈਗਾ ਕਮਿਸ਼ਨ, ਅੱਜ ਕੱਲ੍ਹ, ਇੱਕ ਮਿੰਟ, ਇੱਕ ਮਿੰਟ, ਫੋਰ ਜਸਟ ਸੁਣੋ, ਹੁਣ ਤਾਂ ਉਹਦੀ ਕੋਈ ਮਰਿਆਦਾ ਨਹੀਂ ਰਹਿ ਗਈ, ਉਹ ਖਤਮ ਹੋ ਗਿਆ ਹੈ। ਜੋ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਨੇ, ਸੈਂਟਰ ਇਲੈਕਸ਼ਨ ਕਮਿਸ਼ਨ ਉਹ ਕਰ ਰਿਹਾ ਜਿਹੜੀ ਕਨਸਟੀਟਿਊਸ਼ਨ ਬਾਡੀ ਹੈ ਸਾਡੀ, ਤੇ ਜਿਹੜੀ ਰਾਜ ਦਾ ਕਮਿਸ਼ਨ ਹੈ ਉਹ ਤਾਂ ਮਾਨ ਸਾਹਿਬ ਦਾ ਕਮਿਸ਼ਨ ਹੈ।
ਇਹ ਵੀ ਪਿੰਜਰੇ ਦਾ ਤੋਤਾ
ਨੋ ਨੋ, ਪਿੰਜਰੇ ਦੇ ਤੋਤਾ ਤਾਂ ਫੇਰ ਵੀ ਕਦੇ ਨਾ ਕਦੇ ਬਾਂਗ ਦੇ ਦਿੰਦਾ ਹੈ। ਇਹਦਾ ਕੋਈ ਹੋਰ ਨਾਮ ਰੱਖਿਆ ਜਾ ਸਕਦਾ ਹੈ। ਜਿਹੜਾ ਰਾਜ ਦਾ ਕਮਿਸ਼ਨ ਹੈ, ਉਹ ਰਾਜ ਦਾ ਕਮਿਸ਼ਨ ਦਾ ਮਤਲਬ ਹੈ ਕਿ ਜੋ ਮਾਨ ਸਾਹਿਬ ਦੀ ਇਨਸਟਰਕਸ਼ਨ ਆਏਗੀ, ਉਹ ਰਾਜ ਦਾ ਕਮਿਸ਼ਨ ਉਸੇ ਤਰ੍ਹਾਂ ਹੀ ਕੰਮ ਕਰੇਗਾ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਰਿਹਾ, ਹੁਣ ਸਾਡੇ ਰੀਪੋਲ ਹੋ ਗਈ ਗਿੱਦੜਬਾਹਾ ਚ, ਦੋ ਪੋਲਿੰਗ ਸਟੇਸ਼ਨ ਤੇ ਰੀਪੋਲਿੰਗ ਹੋ ਗਈ। That means ਧਾਂਦਲੀ ਹੋਈ, ਰੀਪੋਲਿੰਗ ਹੋ ਗਈ। No FIR registered till today. ਮੈਂ ਪੁੱਛਿਆ ਵੀ ਭਾਈ ਪਰਚਾ ਕੋਈ, ਧਾਂਦਲੀ ਤਾਂ ਹੋਈ, ਚਾਹੇ ਜ਼ੀਰੋ FIR ਕਰ ਦਿਓ, ਕੋਈ ਤਾਂ FIR ਕਰੋ। ਕੋਈ FIR। ਕਹਿੰਦੇ ਧਾਂਦਲੀ ਹੋਈ ਹੈ, ਮੰਨ ਲਿਆ, ਬੂਥ ਕੈਪਚਰਿੰਗ ਹੋ ਗਈ ਹੈ, ਅਸੀਂ ਦੁਬਾਰਾ ਰੀਪੋਲਿੰਗ ਹੋ ਗਈ ਮਧੀਰ ਤੇ ਬਬਾਣੀਆਂ ਚ, ਲੇਕਿਨ till today there is no FIR.
ਤੁਹਾਡਾ ਮਤਲਬ ਮਾਨ ਕਮਿਸ਼ਨ ਬਣ ਗਿਆ ਜੀ?
ਹਾਂਜੀ।
ਕੀ ਨਾਮ?
ਹਾਂ, Aam Aadmi Party State Election Commission.
Aam Aadmi Party.
ਦੂਸਰਾ, ਸੁਖਬੀਰ ਬਾਦਲ ਉਹਨਾਂ ਨੇ ਐਲੀਗੇਸ਼ਨ ਵੀ ਲਾਇਆ ਹੈਗਾ ਵੀ ਉਹਨਾਂ ਦੀਆਂ ਬਲਾਕ ਸੰਮਤੀਆਂ ਜ਼ਿਆਦਾਤਰ ਰਿਜੈਕਟ ਕਰ ਦਿੱਤੇ ਗਏ, ਜਿਹੜੇ ਪੇਪਰ ਸੀਗੇ ਉਹਨਾਂ ਨੂੰ ਭਰਨੇ ਨਹੀਂ ਦਿੱਤਾ ਗਿਆ।
ਸੁਖਬੀਰ ਬਾਦਲ ਸਾਹਿਬ ਦੇ, ਮੈਂ ਕਹਿੰਦਾ ਸੀ 60 ਸਾਲ ਦੀ ਉਮਰ 'ਚ ਤਾਂ ਕੋਈ ਚੰਗੀ ਗੱਲ ਕਰਨਗੇ, 1100 ਕਹਿਤਾ। ਫਿਰ ਸੁਖਬੀਰ ਬਾਦਲ ਸਾਹਿਬ ਨੇ ਕਿਹਾ ਸਾਡਾ ਜਿਹੜਾ ਸਟ੍ਰਾਈਕ ਰੇਟ ਹੈ, ਅਸੀਂ ਘੱਟ ਲੜੇ ਤੇ ਸਾਡਾ ਸਟ੍ਰਾਈਕ ਰੇਟ, ਕਹਿੰਦਾ ਹਾਈ ਪਰਫਾਰਮੈਂਸ ਸਾਡਾ ਸਟ੍ਰਾਈਕ ਰੇਟ ਹੈ। That means ਫਿਰ ਬੀਐਸਪੀ ਦਾ ਸਭ ਤੋਂ ਜ਼ਿਆਦਾ ਸਟ੍ਰਾਈਕ ਰੇਟ ਹੈ। ਉਹ ਤਿੰਨ ਸੀਟਾਂ ਲੈ ਕੇ ਗਈ ਹੈ, ਪਰ ਉਹ ਲੜੀ 10 ਤੇ ਹੋਣੀ। ਸੋ ਕਿਸ ਤਰ੍ਹਾਂ ਦੀ ਉਦਾਹਰਨ? ਐਂਡ ਸੁਖਬੀਰ ਸਿੰਘ ਬਾਦਲ ਅਗਰ ਖੁਸ਼ ਹੈ ਤਾਂ ਮੈਂ ਕੀ ਕਰ ਸਕਦਾ ਹੂੰ? ਤੁਸੀਂ ਆਮ ਆਦਮੀ ਪਾਰਟੀ ਸੁਣੋ, 10 ਕੈਬਨਿਟ ਮੰਤਰੀ, 10 ਕੈਬਨਿਟ, 9 ਕੈਬਨਿਟ ਮੰਤਰੀ from Malwa, Chief Minister from Malwa. Aam Aadmi Party the ਜਿਹੜਾ ਪ੍ਰਧਾਨ ਹੈ ਉਹ ਮਾਲਵਾ ਤੋਂ ਹੈ, ਨੰਬਰ 1। ਅਕਾਲੀ ਦਲ ਅਗਰ ਤੁਸੀਂ ਇਹ ਕਹੋ ਕਿ ਮੁਕਤਸਰ ਤੇ ਬਠਿੰਡਾ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਅਸੀਂ ਤਾਂ ਡਾਇਨਾਸੌਰ ਵੀ ਵਾਪਸ ਲਿਆਂਦੇ, ਜਿਹੜੇ ਕਿ 68 ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਚਲੇ ਗਏ ਸੀ, ਜਿਹੜੇ ਕਦੇ ਵਾਪਸ ਨਹੀਂ ਆ ਸਕਦੇ। ਪਰ ਮੇਰੀ ਗੱਲ ਸੁਣੋ, ਉਹ ਕਹਿੰਦੇ ਕਿ ਡਾਇਨਾਸੌਰ ਵੀ ਅਸੀਂ ਵਾਪਸ ਲਿਆਂਦੇ 68 ਮਿਲੀਅਨ ਸਾਲ ਪਹਿਲਾਂ। ਹੁਣ ਅਕਾਲੀ ਦਲ ਦੀ ਪਰਫਾਰਮੈਂਸ ਸੁਣ ਲਓ: ਬਰਨਾਲਾ 0, ਫਤਿਹਗੜ੍ਹ ਸਾਹਿਬ 0, ਫਾਜ਼ਿਲਕਾ 0, ਗੁਰਦਾਸਪੁਰ 0, ਹੁਸ਼ਿਆਰਪੁਰ 0, ਮਲੇਰਕੋਟਲਾ 0, ਸ਼ਹੀਦ ਭਗਤ ਸਿੰਘ ਨਗਰ 0, ਪਠਾਨਕੋਟ 0, ਰੋਪੜ 0, ਸੰਗਰੂਰ 0। 18 ਜ਼ਿਲ੍ਹਿਆਂ ਵਿੱਚ ਆਜ਼ਾਦ ਉਮੀਦਵਾਰਾਂ ਨਾਲੋਂ ਵੀ ਘੱਟ ਗਿਣਤੀ ਚ ਅਕਾਲੀ ਦਲ ਜਿੱਤਿਆ ਤੇ 10 ਜ਼ਿਲ੍ਹਿਆਂ ਵਿੱਚ ਇੱਕ ਵੀ ਸੀਟ ਅਕਾਲੀ ਦਲ ਨਹੀਂ ਜਿੱਤਿਆ। ਮੇਰੇ ਕਹਿਣ ਦਾ ਮਤਲਬ, ਤੁਸੀਂ ਇਸ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਹ ਗੱਲ ਮੰਨਦੇ, ਅਕਾਲੀ ਦਲ ਜੇ ਮੁਕਤਸਰ ਮਲੋਟ ਪਰਫਾਰਮ ਨਹੀਂ ਕਰੇਗਾ, ਅਗਰ ਬਠਿੰਡਾ ਪਰਫਾਰਮ ਨਹੀਂ ਕਰੇਗਾ ਅਕਾਲੀ ਦਲ, ਜਾਂ ਮੁਕਤਸਰ ਨਹੀਂ ਕਰੇਗਾ, ਜਿੱਥੇ 60 ਸਾਲ ਰਾਜਨੀਤੀ ਕੀਤੀ ਅਕਾਲੀ ਦਲ ਨੇ, ਅੱਜ 100 ਵਰੇ ਪੁਰਾਣੀ ਪਾਰਟੀ ਹੈ, ਜੇ ਉਹ ਦੋ ਜ਼ਿਲ੍ਹਿਆਂ ਦੇ ਵਿੱਚ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਕਿ ਡਾਇਨਾਸੌਰ ਵਾਪਸ ਆ ਰਹੇ ਹੈ ਤੇ ਅਕਾਲੀ ਦਲ ਵਾਪਸ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਰਾਹੀਂ, ਫਿਰ ਮੈਂ ਕੁਝ ਨਹੀਂ ਕਰ ਸਕਦਾ ਅਕਾਲੀ ਦਲ।
ਅੱਛਾ ਵੜਿੰਗ ਸਾਹਿਬ, ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਸਾਡੀ ਲੀਡਰਸ਼ਿਪ ਨੇ ਬਹੁਤ ਵਧੀਆ ਕੰਮ ਕੀਤਾ, ਸਾਡੇ ਸਾਹਿਬਾਨ ਨੇ ਵਧੀਆ ਕੰਮ ਕੀਤਾ। ਇੱਕ ਹਲਕੇ 'ਚ ਤੁਹਾਡਾ ਇੱਕ ਐਮਪੀ ਆਪਣੀ ਸੀਟਾਂ ਬਚਾ ਲਿਆ ਨਾ, ਇੱਕ ਹਲਕੇ 'ਚ ਤੁਹਾਡਾ ਜ਼ੀਰੋ ਇੱਕਦਮ, ਫਤਿਹਗੜ੍ਹ ਸਾਹਿਬ ਜਮੀ ਸਾਫ, ਜਲੰਧਰ ਠੀਕ।
ਕਿਉਂ ਫਤਿਹਗੜ੍ਹ ਸਾਹਿਬ ਕਿਉਂ ਜਾ ਪਰ ਕਿਉਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਕੋਲੇ ਖੰਨਾ ਵੀ ਹੈ ਬ੍ਰਦਰ, ਸਾਡੇ ਕੋਲੇ ਪਾਇਲ ਵੀ ਉਹਦੇ ਚ ਹੈ, ਰਾਏਕੋਟ ਵੀ ਉਹਦੇ ਚ ਹੈ ਫਤਿਹਗੜ੍ਹ ਦੇ ਵਿੱਚ, ਜਿੱਥੇ ਅਸੀਂ ਬੈਸਟ ਪਰਫਾਰਮੈਂਸ ਕੀਤਾ ਹੈ।
ਮਾਝੇ ਹੋਰ ਕਿੰਨੀ ਹੈ?
ਲੇਕਿਨ ਖੰਨੇ ਦਾ ਬਰਾਬਰ ਬਰਾਬਰ ਹੀ ਹੈ।
ਉਹ ਚਲੋ ਖੰਨੇ ਬਰਾਬਰ ਹੈ, ਉਹ ਕਹਿੰਦੇ ਜ਼ੀਰੋ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਰਾਏਕੋਟ ਚ we have done the best performance, ਸਾਡੀ ਬਲਾਕ ਸੰਮਤੀ ਹੈ।
ਜਲੰਧਰ ਚ ਕੀ ਹੋ ਗਿਆ? ਜਲੰਧਰ ਚ
ਕੀ ਹੋਇਆ ਜਲੰਧਰ ਚ? We have done the best performance in Jalandhar also.
ਅੱਛਾ, ਤੁਹਾਡੇ ਪੰਜ
ਤੁਸੀਂ ਦੱਸੋ ਨਾ, ਤੁਸੀਂ ਇਹ ਦੱਸੋ ਵੀ ਐਜ਼ you said, Mohit ਜੀ ਕਹਿੰਦੇ ਵੀ ਉੱਥੇ ਤੁਹਾਡੇ ਇੱਕ ਫਤਿਹਗੜ੍ਹ ਸਾਹਿਬ ਚ ਜ਼ੀਰੋ ਵਾਲੇ ਗੱਲ ਹੋ ਗਈ।
ਜ਼ੀਰੋ ਨਹੀਂ ਹੈ, ਮੈਂ ਕਿਹਾ ਪਰਫਾਰਮੈਂਸ ਦੀ ਗੱਲ ਕਰ ਰਿਹਾ, ਜ਼ੀਰੋ ਦੀ ਮੈਂ ਗੱਲ